ਸਤਿ ਸ਼੍ਰੀ ਅਕਾਲ ਸੂਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇੱਕ ਬ੍ਰੇਕਿੰਗ ਨਿਊਜ਼ ਆ ਰਹੀ ਹੈ ਕਿ ਜਿਹੜਾ ਰੇਲਵੇ ਰੋਡ ਦਾ ਟੈਂਡਰ ਹੈ, ਉਹ ਸਾਢੇ ਪੰਜ ਕਰੋੜ ਸੀ ਪਹਿਲਾਂ, ਲਗਭਗ ਸਾਢੇ ਪੰਜ ਕਰੋੜ ਸੀ, ਜੋ ਬਦਲ ਕੇ ਹੁਣ ਦੋ ਕਰੋੜ ਅਠਾਸੀ ਲੱਖ ਰੁਪਏ ਕਰਤਾ।
ਹੂੰ ਹੂੰ
ਇਹ ਕੀ ਹੈ ਪੂਰੀ ਖਬਰ, ਕੀ ਹੈ ਪੂਰੀ ਜਾਣਕਾਰੀ?
ਅੱਛਾ, ਪਹਿਲੀ ਗੱਲ ਤਾਂ ਮੈਂ ਕਲੀਅਰ ਕਰ ਦਵਾਂ, ਇਹ ਕੋਈ ਬ੍ਰੇਕਿੰਗ ਨਿਊਜ਼ ਨਹੀਂ ਹੈ, ਕਿਉਂਕਿ ਕਹਿੰਦੇ ਆ ਨਾ ਕਿ ਜ਼ੁਬਾਨ ਦਾ ਮੁੱਲ ਹੁੰਦਾ, ਲੇਕਿਨ ਰੇਲਵੇ ਰੋਡ ਤੇ ਹਾਲੇ ਤੱਕ, ਅੱਜ ਤੱਕ ਕਿਸੇ ਦੀ ਜ਼ੁਬਾਨ ਦਾ ਕੋਈ ਮੁੱਲ ਨਹੀਂ ਪਿਆ।
ਜੀ ਜੀ
ਚਾਹੇ ਦੋ ਹਜ਼ਾਰ ਉੱਨੀ ਦੀ ਗੱਲ ਕਰ ਲਈਏ, ਇੱਕੀ ਦੀ ਗੱਲ ਕਰ ਲਈਏ, ਫਿਰ ਤੇਈ ਦੀ ਗੱਲ ਕਰ ਲਈਏ, ਚੌਵੀ ਦੀ ਕਰ ਲਈਏ, ਪੱਚੀ ਦੀ ਕਰ ਲਈਏ, ਹਾਲੇ ਤੱਕ ਕਿਸੇ ਦੀ ਜ਼ੁਬਾਨ ਦਾ ਮੁੱਲ ਨਹੀਂ ਪਿਆ। ਬਹੁਤ ਸਾਰੀਆਂ ਜ਼ੁਬਾਨਾਂ ਦਿੱਤੀਆਂ ਗਈਆਂ, ਜ਼ੁਬਾਨਾਂ ਬਦਲੀਆਂ ਗਈਆਂ, ਫਿਰ ਜ਼ੁਬਾਨਾਂ ਦਿੱਤੀਆਂ ਗਈਆਂ। ਔਰ ਜਿਹੜੇ ਰੇਲਵੇ ਰੋਡ ਦੇ ਬੇਬਸ ਦੁਕਾਨਦਾਰ ਆ, ਬੇਬਸ ਬਸ਼ਿੰਦੇ ਆ, ਕਿਉਂਕਿ ਇਕੱਲਾ ਰੇਲਵੇ ਰੋਡ ਆ ਦੁਕਾਨਾਂ ਦਾ ਗੜ੍ਹ ਨਾ ਦੇਖੋ, ਗਲੀਆਂ 'ਚ ਲੋਕ ਵੀ ਵੱਸਦੇ ਆ। ਤੇ ਜਿਹੜੇ ਇਹ ਰੇਲਵੇ ਰੋਡ ਦੇ ਬਸ਼ਿੰਦੇ ਨੇ, ਇਹਨਾਂ ਦੀ ਜ਼ਿੰਦਗੀ ਪਿਛਲੇ ਛੇ ਸਾਲਾਂ 'ਚ ਦੋ ਗੱਲਾਂ ਤੇ ਨਿਰਭਰ ਹੋਈ ਪਈ ਆ। ਇੱਕ ਆਸ ਕਿ ਬਣ ਜੂ, ਇੱਕ ਕਾਸ਼ ਜੇ ਉਦੋਂ ਬਣ ਜਾਂਦੀ।
ਹੂੰ ਹੂੰ
ਇੱਕ ਆਸ ਬਣ ਜੂ, ਇੱਕ ਕਾਸ਼ ਜੇ ਉਦੋਂ ਬਣ ਜਾਂਦੀ।
ਬਿਲਕੁਲ।
ਹੁਣ ਜਿਹੜੀ ਤੁਸੀਂ ਗੱਲ ਕਰਦੇ ਆ, ਲਗਭਗ ਲਗਭਗ ਪੰਜ ਕਰੋੜ ਸੱਠ ਲੱਖ ਦਾ ਟੈਂਡਰ ਸੀ, ਹੁਣ ਜਿਹਨੂੰ ਰੀਕਾਲ ਕੀਤਾ ਗਿਆ ਦੋ ਕਰੋੜ ਅਠਾਸੀ ਲੱਖ ਦਾ ਹੁਣ ਹੋ ਗਿਆ। ਉਹਦਾ ਕਾਰਨ ਇਹ ਹੈ, ਮੈਂ ਘੱਟ ਸ਼ਬਦਾਂ 'ਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਕਾਰਨ ਇਹ ਹੈ ਜੀ ਕਿ ਰਿਵਿਊ ਕੀਤਾ ਗਿਆ, ਜਿਹੜੀ ਟੈਕਨੀਕਲ ਟੀਮ ਹੈ ਪੰਜਾਬ ਸਰਕਾਰ ਵੱਲੋਂ, ਟੈਕਨੀਕਲ ਟੀਮ ਵੱਲੋਂ ਰਿਵਿਊ ਕੀਤਾ ਗਿਆ। ਉਹ ਕਹਿੰਦੇ ਕਿ ਜਿਹੜੀ ਇਹ ਸੜਕ ਹੈ, ਮਤਲਬ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹੁਣ ਉਹਨਾਂ ਦੇ ਕੀ ਵਰਡਿੰਗ ਹੈ ਮੈਨੂੰ ਉਹ ਨਹੀਂ ਪਤਾ, ਮੈਂ ਸਿਰਫ ਆਪਣੇ ਸ਼ਬਦਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਜਿਹੜਾ ਇਹ ਟੋਟਾ ਆ, ਲਗਭਗ ਇੱਕ ਕਿਲੋਮੀਟਰ ਕੀ ਹੋਣਾ ਜਾਂ ਤੋਂ ਘੱਟ ਹੋਣਾ, ਜਿਹੜਾ ਇਹ ਟੋਟਾ ਆ, ਇਹ ਕਿਹੜਾ ਕੋਈ ਨੈਸ਼ਨਲ ਹਾਈਵੇ ਆ ਕਿ ਇੱਥੇ ਜਿਹੜੇ ਵੱਡੇ ਵੀਹ ਟਾਇਰੇ ਜਾਂ ਬਾਈ ਟਾਇਰੇ ਟਰਾਲੇ ਚੱਲਦੇ ਆ ਵੀ ਬਹੁਤ ਸਪੀਡ ਨਾਲ ਚੱਲਦੇ ਆ।
ਹਾਂਜੀ। ਹੂੰ
ਇਹ ਸੜਕ ਨੂੰ ਇੰਨੀ ਸਟਰੈਂਥ ਦੇਣ ਦੀ ਲੋੜ ਨਹੀਂ, ਇੰਨਾ ਜ਼ਿਆਦਾ ਹੈਵੀ ਮਟੀਰੀਅਲ ਪਾਉਣ ਦੀ ਲੋੜ ਨਹੀਂ ਔਰ ਇੰਨਾ ਸਰੀਆ ਪਾਉਣ ਦੀ ਲੋੜ ਨਹੀਂ। ਇਹ ਸੜਕ ਨੂੰ ਥੋੜਾ ਉਸ ਤੋਂ ਘੱਟ ਮਟੀਰੀਅਲ ਨਾਲ ਵੀ ਬਣਾਇਆ ਜਾ ਸਕਦਾ। ਮਤਲਬ ਨੈਸ਼ਨਲ ਹਾਈਵੇ ਦੇ ਲੈਵਲ ਦਾ ਬਣਾਉਣ ਦੀ ਜ਼ਰੂਰਤ ਨਹੀਂ ਆ, ਜਿੰਨੀ ਕਿ ਇੱਥੇ ਰਿਕੁਆਇਰਮੈਂਟ ਹੈ ਉਹਦੇ ਹਿਸਾਬ ਨਾਲ ਬਣਾਇਆ ਜਾ ਸਕਦਾ। ਔਰ ਉਹਦੇ ਵਿੱਚ ਕਹਿੰਦੇ ਟਾਈਮ ਵੀ ਘੱਟ ਕੰਜ਼ਿਊਮ ਹੋਵੇਗਾ। ਜੇ ਜਿਵੇਂ ਪਹਿਲਾਂ ਸੀ ਪੰਜ ਕਰੋੜ ਸੱਠ ਲੱਖ ਵਾਲੀ ਜਿਹੜੀ ਪਾਸ ਕੀਤੀ ਸੀ ਇਹਨਾਂ ਨੇ, ਬਣਾਇਆ ਸੀ ਟੈਂਡਰ, ਉਹ ਕਹਿੰਦੇ ਆ ਕਿ ਅੱਠ ਮਹੀਨੇ ਲੱਗ ਜਾਣੇ ਸੀ।
ਜੀ
ਤੇ ਹੁਣ ਜਿਹੜੀ ਆ ਸੜਕ ਨੂੰ ਬਣਾਉਣ ਨੂੰ ਜਿਸ ਤਰੀਕੇ ਕਹਿ ਰਹੇ ਆ, ਜੇ ਦੋ ਕਰੋੜ ਅਠਾਸੀ ਲੱਖ ਵਾਲਾ ਟੈਂਡਰ ਜਦੋਂ ਸ਼ੁਰੂ ਹੋ ਜਾਊਗਾ ਤਾਂ ਛੇ ਮਹੀਨੇ ਲੱਗਣੇ, ਦੋ ਮਹੀਨੇ ਦਾ ਫਰਕ ਪੈ ਜਾਣਾ। ਪਰ ਹੁਣ ਸਵਾਲ ਇਹ ਆ ਕਿ ਐਦਾਂ ਦੀਆਂ ਗੱਲਾਂ ਪਹਿਲਾਂ ਬਹੁਤ ਵਾਰ ਹੋ ਚੁੱਕੀਆਂ। ਹਾਲਾਂਕਿ ਕਿਹਾ ਜਾ ਰਿਹਾ ਕਿ ਨੌ ਸਤੰਬਰ ਨੂੰ ਕਿਸਮਤ ਖੁੱਲ ਜਾਣੀ ਹੈ, ਦਸ ਤੋਂ ਕੰਮ ਸ਼ੁਰੂ ਹੋ ਜਾਣਾ। ਪਰ ਇਹਨਾਂ ਦੀ ਕਿਸਮਤ ਏਦਾਂ ਕਈ ਵਾਰ ਖੁੱਲ ਹਟੀ। ਉਹ ਐ ਨਹੀਂ ਕਰਦੇ ਹੁੰਦੇ ਆ ਬਚਪਨ ਚ ਖੇਡਦੇ ਹੁੰਦੇ ਕਾਗਜ਼ ਨਾਲ, ਮੁੜ ਕੇ ਖੋਟੀ ਨਿਕਲਦੀ ਸੀ। ਨੀਤ ਕਿਸੇ ਦੀ ਖੋਟੀ, ਨੀਤ ਕਿਸੇ ਦੀ ਖੋਟੀ, ਪਰ ਖੋਟੀ ਕਿਸਮਤ ਕਿਹਨਾਂ ਦੀ ਨਿਕਲ ਰਹੀ ਹੈ? ਰੇਲਵੇ ਰੋਡ ਵਾਲਿਆਂ ਦੀ। ਇੱਥੋਂ ਤੱਕ ਮਸਲਾ ਵਿਗੜ ਗਿਆ ਕਿ ਜਿਹੜੇ ਦੁਕਾਨਦਾਰ ਆ ਕਰਿਆਨੇ ਵਾਲੇ, ਉਹ ਇਹ ਕਹਿਣ ਲੱਗ ਪਏ ਕਿ ਪੰਜ ਸੌ ਰੁਪਏ ਦਾ ਸਮਾਨ ਲੈ ਲਓ, ਹਜ਼ਾਰ ਦਾ ਸਮਾਨ ਲੈ ਲਓ, ਡਿਲੀਵਰੀ ਅਸੀਂ ਆਪ ਕਰ ਦਿੰਦੇ। ਸਾਡੀ ਡਿਲੀਵਰੀ ਵੀ ਆ ਗਈ ਆ, ਲੈ ਫੜਾ ਬਈ ਭਗਤ ਜੀ, ਰੱਖ ਇੱਥੇ ਰਹਿਣ ਦੇ। ਸੋ ਮੈਂ ਗੱਲ ਨੂੰ ਇੱਥੇ ਛੇਤੀ ਕੰਪਲੀਟ ਕਰਨਾ ਚਾਹੁੰਦਾ। ਮਤਲਬ ਇਹ ਹੈ, ਟੈਕਨੀਕਲੀ ਸਮਝੀਏ ਕਿ ਕਹਿੰਦੇ ਕਿ ਜਿਹੜਾ ਮੌਸਮ ਹੈ ਇੰਨਾ ਜ਼ਿਆਦਾ ਠੰਡਾ ਨਹੀਂ ਹੈ, ਮਾਈਨਸ ਨਹੀਂ ਹੈ ਕਿ ਤੁਸੀਂ ਮਤਲਬ ਜ਼ਿਆਦਾ ਵਾਰਮ ਕੱਪੜੇ ਪਾਓ, ਦੋ ਦੋ ਜੈਕਟਾਂ ਪਾ ਲਓ, ਇੱਕ ਜੈਕਟ ਨਾਲ ਵੀ ਸਰਦਾ। ਮਤਲਬ ਕਿ ਜ਼ਿਆਦਾ ਮਟੀਰੀਅਲ ਦੀ ਲੋੜ ਨਹੀਂ ਆ, ਪੰਜ ਕਰੋੜ ਸੱਠ ਲੱਖ ਲਾਉਣ ਦੀ ਲੋੜ ਨਹੀਂ ਆ, ਘੱਟ ਮਟੀਰੀਅਲ ਨਾਲ ਵੀ ਸਰਦਾ, ਕਿਉਂਕਿ ਇੱਥੋਂ ਜ਼ਿਆਦਾ ਕਮਾਊ ਪੁੱਤ ਲੰਘਣੇ ਹੁੰਦੇ ਆ ਟਿੱਪਰ, ਠੀਕ ਹੈ, ਜਾਂ ਤਾਂ ਕਮਾਊ ਪੁੱਤ ਲੰਘਣੇ ਆ, ਉਹਨਾਂ ਦੇ ਲੰਘਣ ਲਈ ਰਾਹ ਵਧੀਆ ਹੋਣਾ ਚਾਹੀਦਾ।
ਥੋੜੇ ਮਤੇ। ਹੂੰ
ਤੇ ਜਾਂ ਜਿਵੇਂ ਤੁਹਾਨੂੰ ਪਤਾ ਕਿ ਝੋਨੇ ਲੈ ਕੇ ਟਰੱਕਾਂ ਨੇ ਜਾਣਾ ਹੁੰਦਾ ਇੱਧਰ ਮੰਡੀ 'ਚ, ਟਰੈਕਟਰ ਟਰਾਲੀਆਂ ਲੰਘਣੀਆਂ ਹੁੰਦੀਆਂ, ਬਾਈ ਟਾਇਰਾਂ ਟਰਾਲੇ ਨਹੀਂ ਲੰਘਣੇ। ਇਸ ਕਰਕੇ ਉਹ ਕਹਿੰਦੇ ਕਿ ਇੰਨੀ ਸਟਰੈਂਥ ਦੀ ਲੋੜ ਨਹੀਂ, ਇੰਨਾ ਪੱਕਾ ਕਰਨ ਦੀ ਲੋੜ ਨਹੀਂ ਆ। ਤੇ ਸੀਮੈਂਟਡ ਹੀ ਸੜਕ ਬਣਨੀ ਹੈ, ਪਰ ਸਰੀਆ ਮੇਰੇ ਖਿਆਲ ਥੋੜਾ ਘੱਟ ਪਊਗਾ ਔਰ ਜ਼ਿਆਦਾ ਸਟਰੈਂਥ ਦੀ ਉਹ ਕਹਿੰਦੇ ਲੋੜ ਨਹੀਂ ਆ। ਤੇ ਇਹ ਹੁਣ ਛੇ ਮਹੀਨੇ 'ਚ ਬਣ ਜਾਏਗੀ। ਪਰ ਫੇਰ ਵੀ ਮੈਂ ਗੱਲ ਨੂੰ ਖਤਮ ਕਰਾਂ ਉਸ ਤੋਂ ਪਹਿਲਾਂ ਕਹਿਣਾ ਚਾਹੁੰਦਾ, ਫੇਰ ਵੀ ਲੈ ਦੇ ਕੇ ਮਾਰਚ ਤੱਕ ਜਾ ਕੇ ਸੜਕ ਬਣਨੀ ਹੈ, ਮਾਰਚ ਤੱਕ। ਅਕਤੂਬਰ ਮਹੀਨੇ ਦੁਸ਼ਹਿਰਾ ਆ, ਬਾਜ਼ਾਰ ਵਾਲਿਆਂ ਦਾ ਫਿੱਕਾ ਰਹਿਣਾ, ਦੀਵਾਲੀ ਫਿੱਕੀ, ਫਿਰ ਭਾਈ ਦੂਜ ਆਣੀ ਆ, ਉਹ ਫਿੱਕਾ ਤਿਉਹਾਰ, ਫਿਰ ਉਸ ਤੋਂ ਬਾਅਦ ਨਵੇਂ ਸਾਲ ਦੀਆਂ ਤਿਆਰੀਆਂ, ਕ੍ਰਿਸਮਸ ਕਈ ਮਨਾਉਂਦੇ ਆ, ਉਹ ਫਿੱਕਾ, ਕਿਉਂਕਿ ਕਸਟਮਰ ਤਾਂ ਆਉਂਦਾ ਨਾ, ਐਨ ਆਰ ਆਈ ਆਉਂਦੇ ਆ।
ਹੂੰ
ਫਿਰ ਲੋਹੜੀ, ਠੀਕ ਹੈ, ਉਸ ਤੋਂ ਬਾਅਦ ਬਸੰਤ, ਉਸ ਤੋਂ ਬਾਅਦ ਹੋਲੀ, ਛੇ ਸੱਤ ਤਿਉਹਾਰ ਆਉਣੇ ਆ। ਆ ਸਾਰਾ ਅਗਲਾ ਸੀਜ਼ਨ ਤਿਉਹਾਰਾਂ ਦਾ, ਐਨ ਆਰ ਆਈ ਸਾਰੇ ਆਉਂਦੇ ਆ, ਇਹਨਾਂ ਦਾ ਸੀਜ਼ਨ ਇੱਕ ਵਾਰ ਫਿਰ ਤੋਂ ਫਿੱਕਾ ਰਹਿ ਜਾਣਾ। ਔਰ ਹਾਲੇ ਪਤਾ ਨਹੀਂ ਇਹ ਸੱਚ ਹੈ ਕਿ ਜੁਮਲਾ ਹੀ ਹੈ, ਕਿਉਂਕਿ ਇਦਾਂ ਦੇ ਵਾਅਦੇ ਕਈ ਵਾਰ ਹੋ ਚੁੱਕੇ ਆ, ਜ਼ੁਬਾਨ ਕਈ ਵਾਰ ਦੇ ਦਿੱਤੀ ਗਈ, ਹਾਲੇ ਜਦੋਂ ਹਕੀਕਤ ਚਾਹੂਗੀ ਫਿਰ ਮੰਨਾਂਗੇ।
ਹੂੰ
ਅੱਛਾ, ਰਾਹ 'ਚ ਕੋਈ ਅੜਕਾ ਨਾ ਪਾ ਦੇਵੇ, ਕਈ ਵੇਲੇ ਅਚਨਚੇਤ ਅੜਕੇ ਪੈ ਜਾਂਦੇ ਆ, ਯਾਰ ਰੋਕ ਲਓ, ਆਪਾਂ ਕਰਾਵਾਂਗੇ, ਜਾਂ ਇਹਨੂੰ ਵੋਟਾਂ ਤੱਕ ਖਿੱਚ ਲਓ।
ਹੂੰ ਹੂੰ
ਸੋ ਇਹ ਖਿੱਚੋ ਤਾਣ 'ਚ ਇਹ ਵਿਚਾਰੇ ਰੁਲ ਗਏ, ਤਰਸ ਆਉਂਦਾ ਇਹਨਾਂ ਤੇ। ਅੱਛਾ, ਮੈਨੂੰ ਇੱਕ ਹੋਰ ਗੱਲ ਪਤਾ ਲੱਗੀ ਹੈ ਕਿ ਦੋਸ਼ ਵੀ ਹੁਣ ਇਹਨਾਂ ਸਿਰ ਮੜਿਆ ਜਾ ਰਿਹਾ, ਉਹ ਕੀ ਹੈ ਉਹ ਅਗਲੀ ਵੀਡੀਓ 'ਚ ਡਿਟੇਲ 'ਚ ਗੱਲ ਕਰਾਂਗੇ। ਪਰ ਇਹਨਾਂ ਵਿਚਾਰਿਆਂ ਦਾ ਇੱਕੀ ਵੀ ਫਿੱਕਾ ਰਹਿ ਗਿਆ, ਬਾਈ ਵੀ, ਤੇਈ ਵੀ, ਚੌਵੀ ਵੀ, ਪੱਚੀ ਵੀ, ਆ ਮਤਲਬ ਇੱਕੀ, ਬਾਈ, ਤੇਈ, ਚੌਵੀ, ਪੱਚੀ, ਪੰਜ ਸੀਜ਼ਨ ਫਿੱਕੇ ਰਹਿ ਜਾਣੇ।
ਮਤਲਬ ਹੁੰਦਾ ਨਾ ਕਿ ਸਰਕਾਰ ਨਹੀਂ, ਆਪੋਜੀਸ਼ਨ 'ਚ ਹੀ ਬੈਠੇ ਆ, ਔਰ ਇਹਨਾਂ ਵਿਚਾਰਿਆਂ ਦੇ ਪੰਜ ਸੀਜ਼ਨ ਫਿੱਕੇ ਰਹੇ ਨੇ। ਬਹੁਤ ਵੱਡੀ ਮੁਸ਼ਕਿਲ ਵਾਲੀ ਗੱਲ ਹੈ ਕਿ ਕਮਾਈ ਹੋਣੀ ਨਹੀਂ, ਪ੍ਰੋਫਿਟ ਬਚਣਾ ਨਹੀਂ, ਕਰਿੰਦਿਆਂ ਨੂੰ ਕਿੱਥੋਂ ਤਨਖਾਹਾਂ ਦੇਣੀਆਂ, ਬੱਚਿਆਂ ਦੀ ਪੜ੍ਹਾਈ ਕਿੱਥੋਂ ਕਰਾਉਣੀ ਜੇ ਸੇਲ ਹੀ ਨਹੀਂ ਹੋ ਰਹੀ। ਸੋ ਸਾਡੀ ਤਾਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਜੇ ਸਰਕਾਰ ਚਾਹਵੇ ਤਾਂ ਕੰਮ ਉਸ ਤੋਂ ਵੀ ਜਲਦੀ ਨਾ ਹੋ ਸਕਦਾ। ਪਹਿਲੀ ਗੱਲ ਤਾਂ ਕੰਮ ਸ਼ੁਰੂ ਹੋਵੇ, ਫਿਰ ਕੰਮ ਜਲਦੀ ਨਾ ਹੋਵੇ, ਤਾਂ ਜੋ ਇਹ ਲੋਕ ਵੀ ਸੁਰਖਰੂ ਹੋਣ, ਇਹ ਲੋਕ ਵੀ ਦੁਬਾਰਤੀ ਲੀਹਾਂ ਤੇ ਆਉਣ। ਪੰਜ ਸਾਲ ਖਰਾਬ ਹੋ ਗਏ ਇਹਨਾਂ ਦੇ। ਉਹ ਕਹਿੰਦੇ ਨੇ ਬੱਚਾ ਪੜ੍ਹਨੇ ਪਾਇਆ, ਪਾਸ ਨਹੀਂ ਹੋਇਆ, ਪਾਸ ਫੇਲ ਕੋਈ ਹੋਇਆ ਹਨਾ, ਨੰਬਰ ਘੱਟ ਕਿਸੇ ਦੇ, ਰਿਪੋਰਟ ਕਾਰਡ ਤੇ ਜ਼ੀਰੋ ਕਿਸੇ ਦੇ ਲਿਖਿਆ ਆ, ਕ੍ਰਾਸ ਵੱਜਾ, ਪਰ ਫੇਲ ਇਹ ਲੋਕ ਹੋਏ। ਕਿਉਂ? ਭਰੋਸਾ ਕਰ ਲੈਂਦੇ ਆ, ਭਰੋਸਾ ਕਰ ਲੈਂਦੇ ਆ ਕਿ ਯਾਰ ਚੱਲ ਛੱਡ, ਕੋਈ ਗੱਲ ਨਹੀਂ, ਇੱਕ ਮੌਕਾ ਹੋਰ ਦੇ ਦੇ। ਸੋ ਹੁਣ ਇਹਨਾਂ ਤੇ ਆ, ਕਿਉਂਕਿ ਇਹਨਾਂ ਨੂੰ ਵਰਤ ਕੇ ਸਿੱਟਿਆ ਜਾਂਦਾ, ਵਰਤ ਕੇ ਛੱਡ ਦਿੱਤਾ ਜਾਂਦਾ। ਅੱਜ ਮੇਰੀ ਕਿਸੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਸਾਨੂੰ ਚੰਗੀ ਤਰ੍ਹਾਂ ਵਰਤਿਆ ਜ਼ਰੂਰਤ 'ਚ, ਮੁੜ ਕੇ ਛੱਡ ਦਿੱਤਾ। ਸੋ ਇਹਨਾਂ ਨੂੰ ਵਰਤ ਕੇ ਨਾ ਸਿੱਟੋ, ਇਹ ਲੋਕ ਨੇ, ਇਹਨਾਂ ਨੇ ਹੀ ਤੁਹਾਡੇ ਸਿਰ ਤੇ ਤਾਜ, ਜਿਹੜਾ ਤੁਹਾਡੇ ਸਿਰ ਤੇ ਤਾਜ ਲੱਗਣਾ ਨਾ ਮੁਕਟ, ਉਹ ਇਹਨਾਂ ਨੇ ਹੀ ਲਾਉਣਾ। ਜੇ ਇਹ ਵਿਗੜ ਗਏ ਤਾਂ ਤਾਜ ਉਛਾਲੇ ਜਾਣਗੇ, ਤਖਤ ਪਲਟਾਏ ਜਾਣਗੇ।
ਹੂੰ
ਸੋ ਬੇਨਤੀ ਇੰਨੀ ਹੈ ਕਿ ਕੰਮ ਕਰ ਦਿਓ। ਕੋਈ ਹੋਰ ਬ੍ਰੇਕਿੰਗ ਨਿਊਜ਼?
ਨਹੀਂ ਨਹੀਂ, ਠੀਕ ਠੀਕ ਹੈ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜਾਣਕਾਰੀ ਸਾਂਝੀ ਕੀਤੀ।
ਚਲੋ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।